ਬੈਂਕਾਂ ਦੀ ਰਚਨਾ ਹੈ, ਆਇਓ ਸੁਣੀਏ।
ਲੈ ਸਤਿਗੁਰ ਤੋਂ ਆਗਿਆ ਬਿਧੀ ਚੰਦ ਬਲਵਾਨ, ਢਾਲ ਫੜੀ ਇੱਕ ਹੱਥ ਮੈਂ ਤੇ ਦੂਜੇ ਕਿਰਪਾਨ।
ਉਹ ਦਿੱਤੀਆਂ ਗੁਰੂ ਦਲੇਰੀਆਂ, ਗੁਰਮਤਿ ਰੂਪ ਗਿਆਨ, ਮਸਤੀ ਅੰਦਰ ਝੂਮਦਾ ਰਤਾ ਨਹੀਂ ਅਭਿਮਾਨ।
ਜ਼ਿੰਦਗੀ ਬੰਦਗੀ ਮੌਤ ਦੀ ਉਹ ਪੂਰੀ ਜਿਹਨੂੰ ਪਛਾਣ, ਜੋ ਵੀ ਕਰਦਾ ਵਾਹਿਗੁਰੂ ਸਭ ਸਾਨੂੰ ਪਰਵਾਹ।
ਉਹ ਮਾਨੋ ਅਰਜਨ ਚੜ ਪਿਆ ਬਈ ਦੁਸ਼ਟਾਂ ਤਾਈ ਖਪਾਨ, ਹਨੂ ਰਾਮ ਦਾ ਚੱਲਿਆ ਓਏ ਲੰਕਾ ਤਾਈ ਜਲਾਨ।
ਖੱਬੇ ਮੋਢੇ ਲੜਕਦੀ ਤੇ ਦੂਜਾ ਚੰਦ ਕਮਾਨ, ਸੱਜੇ ਸਰਪ ਕਰੂੰਡੀਏ ਜੋ ਗੜਗੜ ਜੀਵ ਹਲਾ।
ਓ ਰਾਕੀ ਰੂਪ ਤੂਫਾਨ ਦਾ ਹਿਣਕੇ ਮੇਘ ਸਮਾਨ, ਤੱਕ ਕੇ ਛਾਲਾਂ ਉਹਦੀਆਂ ਤੇ ਮਿਰਗ ਨੀਵੀਆਂ ਪਾਨ।
ਤੇਜ ਮੱਥੇ ਦਾ ਡਲਕਦਾ ਓਏ ਜਿਵੇਂ ਸਹੰਸਰ ਭਾਨ, ਤਾਰੇ ਮੂੰਹ ਛਪਾਉਂਦੇ ਉਹ ਵੇਖ ਉਸ ਦੀ ਸ਼ਾਨ।
ਉਹ ਚੜ੍ਹਦੇ ਉਸ ਦੀ ਵੇਖ ਕੇ ਕਹਿੰਦੇ ਰਹਿ ਗਈ ਜਿਮੀ ਹੈਰਾਨ, ਨਾ ਹੋਇਆ ਨਾ ਹੋਵਣਾ ਓਏ ਸਾਨੀ ਵਿੱਚ ਜਹਾਨ।
ਹੱਲਾ ਕੀਤਾ ਸ਼ੇਰ ਨੇ ਉੱਥੇ ਲਾ ਕੇ ਸਾਰਾ ਪਾਣ, ਜਾਂਦਾ ਹੋਈਆਂ ਸਵੱਲੀਆਂ ਤੇ ਪਿੜ ਵਿੱਚ ਲੈ ਕੇ ਘਾਹ।
ਉਹ ਕੀਤੀ ਤੀਰਾਂ ਉਹਦਿਆਂ ਨੇ ਧਰਤੀ ਲਹੂ ਲਹਾਨ, ਤੇ ਗਏ ਉਸ ਦੀ ਚੀਰ ਤੇ ਓਏ ਰਾਗੀ ਸਣੇ ਜਵਾਨ।
ਉਹ ਭੱਜੀ ਜਾਂਦੀ ਫੌਜ ਦੀ ਅੱਗਿਓਂ ਕਰਮਾ ਸਮ ਕਮਾਨ, ਗੁੱਸੇ ਦੇ ਵਿੱਚ ਲੱਗਿਆ ਸੀ ਨੈਣੋਂ ਅਕਬਰ ਸਾਹ।
ਉਹ ਸਾਵੇਂ ਆ ਲਲਕਾਰ ਦਾ ਕਹਿੰਦੇ ਭਰਿਆ ਵਿੱਚ ਗਮਾਨ, ਸੰਭਲ ਆਈ ਆ ਕੇ ਉਹ ਲੱਗਾ ਵਾਰ ਚਲਾਨ।
ਉਹ ਬਿਧੀ ਚੰਦ ਨੇ ਰੋਕ ਕੇ ਅੱਗਿਓਂ ਮਾਰੀ ਵਾਂਗ ਵਦਾਨ, ਘੋੜਾ ਟਿੱਕਾ ਕਰਮ ਦਾ ਤੇ ਨਿਕਲੇ ਵਿੱਚੋਂ ਪਰਾਂ।
ਉਹ ਘੋੜੇ ਥੱਲੇ ਲੱਤ ਪਈ ਹੀ ਕਰਮ ਚੰਦ ਦੀ ਜਾਨ, ਬਿਧੀ ਚੰਦ ਨੇ ਬੰਨਿਆ ਵੱਡਾ ਮੁਸ਼ਕਾਂ ਤੋਂ ਪਹਿਲਵਾਨ।
ਫੜ ਕੇ ਸ਼ੇਰ ਸ਼ਿਕਾਰ ਨੂੰ ਤੇ ਵਾਪਸ ਹੋਇਆ ਰਵਾਨ, ਗੁਰਚਰਨਾਂ ਵਿੱਚ ਸੁੱਟਿਆ ਓਏ ਚੰਦੂ ਦਾ ਪੁੱਤਰਾ।
ਉਹ ਪੁੱਛਿਆ ਜਦੋਂ ਹਜ਼ੂਰ ਨੇ ਕਹਿੰਦੇ ਕਰਮਾ ਕਰੇ ਬਿਆਨ, ਬੈਂਕਾ ਭਾਗ ਨਖੁੱਟ ਦੇ ਜਾਂ ਇਨਸਾਨ।
ਜਾਂ ਭੁੱਲ ਕਰੇ ਇਨਸਾਨ।
ਬੈਂਕਾ ਭਾਗ ਨਖੁੱਟ ਦੇ ਜਾਂ ਭੁੱਲ ਕਰੇ ਇਨਸਾਨ।